Meku dhillon ਤੇ ਉਸਦੇ ਪਤੀ ਅਨਮੋਲ ਗਿੱਲ ਦਾ ਮੁੱਦਾ ਸੋਸ਼ਲ ਮੀਡੀਆ ਤੇ ਕਾਫੀ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ, ਕਿਉਂਕਿ Meku dhillon ਹੁਣ ਆਪਣੇ ਪੇਕੇ ਪਰਿਵਾਰ ਦੇ ਵਿੱਚ ਰਹਿ ਰਹੀ ਹੈ, ਜਿਸ ਤੋਂ ਬਾਅਦ ਲੋਕਾਂ ਦੇ ਵੱਲੋਂ ਤਰ੍ਹਾਂ ਤਰ੍ਹਾਂ ਦੇ ਕਮੈਂਟ ਤੇ ਮੰਦੇ ਚੰਗੇ ਬੋਲ ਆ ਜਿਹੜੇ ਉਹ Meku dhillon ਨੂੰ ਬੋਲੇ ਜਾ ਰਹੇ ਹਨ ਤੇ ਉਸ ਤੋਂ ਪੇਕੇ ਘਰ ਰਹਿਣ ਦਾ ਕਾਰਨ ਪੁੱਛਿਆ ਜਾ ਰਿਹਾ ਹੈ। ਤੇ ਜਿੱਥੇ Meku dhillon ਦੇ ਵੱਲੋਂ ਲਗਾਤਾਰ ਸੈਡ ਸਟੋਰੀਆਂ ਸ਼ੇਅਰ ਕੀਤੀਆਂ ਜਾ ਰਹੀਆਂ ਹਨ, ਤੇ ਉੱਥੇ ਹੀ ਉਸ ਦੇ ਪਤੀ ਅਨਮੋਲ ਗਿੱਲ ਦੇ ਵੱਲੋਂ ਵੀ ਅੱਜ ਲੋਕਾਂ ਨੂੰ ਵੱਡਾ ਰਿਪਲਾਈ ਦਿੱਤਾ ਗਿਆ ਹੈ। ਉਸ ਨੇ ਰਿਪਲਾਈ ਦੇ ਵਿੱਚ ਕੀ ਕੀ ਕਿਹਾ, ਆਓ ਤੁਹਾਨੂੰ ਦੱਸਦੇ ਹਾਂ, ਕਿਉਂਕਿ ਕਾਫੀ ਜ਼ਿਆਦਾ ਮੁੱਦਾ ਇਹਨਾਂ ਦਾ ਸੋਸ਼ਲ ਮੀਡੀਆ ਤੇ ਚੱਲ ਰਿਹਾ ਸੀ। ਉਸ ਨੇ ਰਿਪਲਾਈ ਦੇ ਵਿੱਚ ਕਿਹਾ ਕਿ ਸਾਨੂੰ ਡਰਾਈਵਰ ਮੁੰਡਿਆਂ ਨੂੰ ਕੁੜੀਆਂ ਪਤਾ ਕਿਉਂ ਪਸੰਦ ਨਹੀਂ ਕਰਦੀਆਂ, ਕਿਉਂਕਿ ਉਹਨਾਂ ਨੂੰ ਪਤਾ ਹੁੰਦਾ ਕਿ ਪਤਾ ਨਹੀਂ ਕਦੋਂ ਇਹਨਾਂ ਨੇ ਸਾਥ ਛੱਡ ਜਾਣਾ। ਤੇ ਵਧੀਆ ਗੱਲ ਆ, ਆਪਣਾ ਸੋਚਣਾ ਵੀ ਚਾਹੀਦਾ ਹੈ। ਤੇ ਠੀਕ ਆ, ਜਿਹੜੇ ਨਹੀਂ ਪਸੰਦ ਕਰਦੇ ਵਧੀਆ ਵਾ, ਕਿਉਂਕਿ ਕੀ ਪਤਾ ਕਦੋਂ ਪਹਾੜਾਂ ਦੇ ਵਿੱਚ ਕੀ ਹੋ ਜਾਣਾ ਤੇ ਘਰੇ ਵਾਪਸ ਆਉਣਾ ਵੀ ਆ ਜਾਂ ਨਹੀਂ। ਅਨਮੋਲ ਗਿੱਲ ਦੀ ਇਸ ਵੀਡੀਓ ਤੋਂ ਬਾਅਦ ਉਸ ਦੇ ਚਾਹਣ ਵਾਲਿਆਂ ਤੇ Meku dhillon ਦੇ ਚਾਹਣ ਵਾਲਿਆਂ ਦੇ ਵੱਲੋਂ ਕਾਫੀ ਜ਼ਿਆਦਾ ਕਮੈਂਟ ਕੀਤੇ ਜਾ ਰਹੇ ਹਨ। ਤੁਸੀਂ ਸਕਰੀਨ ਤੇ ਚੱਲਦੇ ਵੀ ਦੇਖ ਸਕਦੇ ਹੋ, ਕਾਫੀ ਨੈਗੇਟਿਵ ਕਮੈਂਟ ਵੀ ਇਸ ਪੋਸਟ ਦੇ ਥੱਲੇ ਲੋਕਾਂ ਦੇ ਵੱਲੋਂ ਕੀਤੇ ਗਏ ਹਨ ਕਿ ਤੁਸੀਂ Meku dhillon ਦੇ ਨਾਲ ਕਿਉਂ ਨਹੀਂ ਰਹਿੰਦੇ ਜਾਂ ਉਹ ਤੁਹਾਡੇ ਨਾਲ ਵੀਡੀਓ ਜਾਂ ਵਲੌਗ ਦੇ ਵਿੱਚ ਕਿਉਂ ਨਹੀਂ ਨਜ਼ਰ ਆਉਂਦੀ। ਬਾਕੀ ਅਸੀਂ ਵੀ ਇਹੀ ਕਹਿੰਦੇ ਹਾਂ ਕਿ ਜੇਕਰ ਉਹਨਾਂ ਦੇ ਰਿਸ਼ਤੇ ਵਿੱਚ ਕੁਝ ਹੋਇਆ ਹੈ ਤਾਂ ਉਹਨਾਂ ਨੂੰ ਬੈਠ ਕੇ ਮਸਲਾ ਸੋਲਵ ਕਰਨਾ ਚਾਹੀਦਾ ਹੈ। ਬਾਕੀ ਤੁਹਾਡੀ ਰਾਏ ਜਿਹੜੀ ਕਮੈਂਟ ਦੇ ਵਿੱਚ ਸਾਨੂੰ ਜ਼ਰੂਰ ਦਿਓ। ਪੰਜਾਬ ਦੀ ਹਰ ਅਪਡੇਟ ਸਭ ਤੋਂ ਪਹਿਲਾਂ ਦੇਖਣ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।